ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ daily post punjabi, ਮੈਂ ਹਾਂ ਮਨਦੀਪ ਕੌਰ ਸੰਧੂ। ਇਸ ਵੇਲੇ ਦੀ ਖਬਰ ਤੁਹਾਡੇ ਨਾਲ garhshankar ਦੀ ਸਾਂਝਾ ਕਰਨ ਜਾ ਰਹੇ ਹਾਂ, ਜਿੱਥੇ ਫਿਰ ਤੋਂ ਖਾਲਿਸਤਾਨ ਜ਼ਿੰਦਾਬਾਦ ਦੇ ਨਾਰੇ ਲਿਖੇ ਗਏ ਨੇ। ਹਾਲਾਂਕਿ ਇਹ ਵੀ ਦੱਸ ਦਿੰਦੇ ਹਾਂ ਕਿ ਤੁਹਾਨੂੰ ਇੱਥੋਂ ਦੇ ਸਮਰਥਕਾਂ ਨੇ ਵੱਖਵਾਦੀ ਨਾਰੇ ਜਿਹੜੇ ਨੇ ਕੰਧਾਂ ਦੇ ਉੱਪਰ ਲਿਖੇ ਨੇ ਤੇ ਨਾਲ ਦੀ ਨਾਲ ਇੱਕ ਸੰਦੇਸ਼ ਵੀ ਦਿੱਤਾ ਹੈ। ਤੇ ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇੱਕ ਡੇਰਾ ਜੋ ਕਿ ਪਹਿਲਾਂ ਵੀ ਇਸੇ ਹੀ ਡੇਰੇ ਤੇ ਲਿਖੇ ਗਏ ਸਨ, ਖਾਲਿਸਤਾਨ ਸਮਰਥਕਾਂ ਦੇ ਨਾਰੇ ਲਿਖੇ ਗਏ ਸਨ, ਤੇ ਹੁਣ ਫਿਰ ਤੋਂ ਜਿਹੜਾ ਨਾਰੇ ਲਿਖਣ, ਵੱਖਵਾਦੀ ਨਾਰੇ ਲਿਖਣ ਦੀ ਘਟਨਾ ਸਾਹਮਣੇ ਆਈ ਹੈ। ਸੋ garhshankar ਦੇ ਕਸਬਾ ਮਾਹਿਲਪੁਰ ਵਿੱਚ ਮਾਹੌਲ ਨੂੰ ਖਰਾਬ ਕਰਨ ਵਾਲੀਆਂ ਵੱਖਵਾਦੀ ਨਾਰੇ ਦੀਆਂ ਜਿਹੜੀਆਂ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਜਿਹੜੇ ਨਾਰੇ ਲਿਖਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਸੀ, ਹੁਣ garhshankar ਦੇ ਕਸਬਾ ਮਾਹਿਲਪੁਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਜਿਹੜੇ ਨੇ ਵੱਖਵਾਦੀ ਨਾਰੇ ਲਿਖੇ ਗਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕੀ ਕੀ ਲਿਖਿਆ ਗਿਆ ਹੈ। ਇਸ ਦੇ ਨਾਲ ਇਹਨਾਂ ਲਿਖਿਆ ਕਿ ਵੋਟ ਸਾਡਾ ਹੱਕ ਹੈ, 98% ਸ਼ਹੀਦੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ, ਅੱਜ ਖੁਦ ਹੀ ਗੁਲਾਮ ਹੋ ਗਿਆ, ਵੋਟ ਪਲੀਜ਼ ਖਾਲਿਸਤਾਨ ਆਜ਼ਾਦ ਜ਼ਿੰਦਾਬਾਦ, ਇਹ ਲਿਖਿਆ ਗਿਆ ਹੈ। ਸੋ ਕੰਧਾਂ ਦੇ ਉੱਪਰ ਅਜਿਹੇ ਨਾਰੇ ਲਿਖੇ ਗਏ ਨੇ। ਹਾਲਾਂਕਿ ਇਹ ਗੁਰਦੁਆਰਾ ਜੋ ਡੇਰੇ ਦੇ ਨਾਮ ਤੇ ਮਸ਼ਹੂਰ ਹੈ, ਗੁਰਦਿੱਤ ਬੁੰਗਾ ਸਾਹਿਬ ਡੇਰਾ 108 ਸੰਤ ਬਾਬਾ ਮੰਗਲ ਸਿੰਘ ਜੀ ਦੇ ਡੇਰੇ ਦੇ ਬਾਹਰ ਜਿਹੜੀਆਂ ਨੇ ਤਸਵੀਰਾਂ ਤੁਸੀਂ ਸਾਫ਼ ਦੇਖ ਰਹੇ ਹੋ ਕਿ ਇਹ ਤਸਵੀਰਾਂ ਇਸ ਵੇਲੇ ਲਿਖੀਆਂ ਗਈਆਂ ਨੇ। ਹਾਲਾਂਕਿ ਪਹਿਲਾਂ ਵੀ ਬਹੁਤ ਸਾਰੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਸਨ। garhshankar ਦੇ ਕਸਬਾ ਮਾਹਿਲਪੁਰ ਪਾਲਦੀ ਖੇੜਾ 'ਚ 4 ਪਿੰਡਾਂ ਦੇ ਵਿੱਚ ਇਹ ਨਾਰੇ ਲਿਖੇ ਗਏ ਨੇ। ਸੋ ਵੱਖਵਾਦੀ ਨਾਰੇ ਪੁਲਿਸ ਦੀ ਕਾਰਜ ਪ੍ਰਣਾਲੀ ਤੇ ਵੀ ਸਵਾਲ ਖੜੇ ਕਰਦੇ ਜ਼ਰੂਰ ਆਉਂਦੇ ਨੇ, ਕਿਉਂਕਿ ਹਾਲਾਂਕਿ ਇਹ ਲੋਕ ਜੋ ਲਿਖਣ ਆਉਂਦੇ ਨੇ ਨਾਰੇ, ਕਿ ਕਿਸੇ ਨੂੰ ਉਸ ਟਾਈਮ ਪਤਾ ਕਿਉਂ ਨਹੀਂ ਲੱਗਦਾ ਕਿ ਆਖਰਕਾਰ ਕਿਸ ਵੇਲੇ ਇਹ ਨਾਰੇ ਲਿਖੇ ਗਏ ਨੇ। ਘਟਨਾ ਇਸ ਤੋਂ ਪਹਿਲਾਂ ਬੰਗੇ ਦਾ ਵੀ ਜ਼ਿਕਰ ਕਰ ਲਿਆ ਨੇ ਕਿ ਬੰਗਾ ਦੇ ਵਿੱਚ ਵੀ ਮਾਜ਼ਰੀ ਫਲਾਈਓਵਰ ਦੇ ਨਾਲ ਹੀ ਇੱਕ ਸਾਈਨ ਬੋਰਡ ਲੱਗਾ ਹੋਇਆ ਸੀ ਤੇ ਉਸ ਸਾਈਨ ਬੋਰਡ ਤੇ ਵੀ ਖਾਲਿਸਤਾਨ ਦੇ ਨਾਰੇ ਲਿਖੇ ਗਏ ਸਨ ਤੇ ਇਸ ਦੀ ਸੂਚਨਾ ਤੇ ਉਪਰੰਤ ਹੀ ਪੁਲਿਸ ਨੇ ਉੱਥੇ ਪਹੁੰਚਤਾ ਸੀ ਤੇ ਇਹਨਾਂ ਨਾਰਿਆਂ ਨੂੰ ਜਿਹੜਾ ਕਟਵਾ ਦਿੱਤਾ ਗਿਆ ਸੀ। ਘਟਨਾ ਤੇ ਰੁਕਣ ਦਾ ਨਾਮ ਨਹੀਂ ਲੈਂਦੀਆਂ, ਲਗਾਤਾਰ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਸੋ ਜੇਕਰ ਇਸ ਦੇ ਨਾਲ ਹੀ ਕਦੇ ਖਾਲਿਸਤਾਨ ਝੰਡਿਆਂ ਦੀ ਗੱਲ ਹੁੰਦੀ ਹੈ ਤੇ ਕਦੇ ਖਾਲਿਸਤਾਨ ਨਾਰਿਆਂ ਦੀ ਗੱਲ ਹੁੰਦੀ ਹੈ ਤੇ ਵੱਖ-ਵੱਖ ਥਾਵਾਂ ਤੇ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਤੇ ਜੇਕਰ ਪਿਛਲੇ ਦਿਨੀ ਗੱਲ ਕਰੀਏ ਤਾਂ ਮਾਛੀਵਾੜਾ ਦੇ ਕੋਹਾੜਾ ਰੋਡ ਤੇ ਸਥਿਤ ਕੁਮਕਲਾ ਅਧੀਨ ਪੈਂਦੇ ਪਿੰਡ ਰਜ਼ੂਲ ਤੇ ਦੇ ਬੱਸ ਸਟੈਂਡ ਤੇ ਵੀ ਜਿਹੜਾ ਸੀ ਨਾਰੇ ਲਿਖੇ ਗਏ ਸਨ। ਖਾਲਿਸਤਾਨ ਸਮਰਥਕਾਂ ਦੇ ਵੱਲੋਂ ਹੱਥ ਲਿਖਤ ਖਾਲਿਸਤਾਨ ਜ਼ਿੰਦਾਬਾਦ, ਰੈਫਰੈਂਡਮ 2020 ਅਤੇ ਬੰਦੀ ਸਿੰਘਾਂ ਦੀ ਰਿਹਾਈ ਕਰੋ ਵੀ ਲਿਖਿਆ ਗਿਆ ਸੀ। ਇਹ ਪਿਛਲੇ ਦਿਨੀ ਜਿਹੜੀ ਘਟਨਾ ਸਾਹਮਣੇ ਆਈ ਸੀ, ਉਹ ਪੰਜਾਬ ਦੇ ਪਿਛਲੇ ਦਿਨਾਂ ਤੋਂ ਕਈ ਵੱਖ-ਵੱਖ ਥਾਵਾਂ ਤੇ ਖਾਲਿਸਤਾਨੀ ਝੰਡੇ ਵੀ ਲਹਿਰਾਏ ਜਾ ਰਹੇ ਨੇ, ਖਾਲਿਸਤਾਨ ਸਮਰਥਕ ਨਾਰੇ ਵੀ ਕੰਧਾਂ ਤੇ ਲਿਖੇ ਜਾ ਰਹੇ ਨੇ। ਸੋ ਅਜਿਹੀਆਂ ਘਟਨਾਵਾਂ ਹਾਲੇ ਤੱਕ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਸੋ ਇਸ ਤੋਂ ਪਹਿਲਾਂ ਮਾਛੀਵਾੜਾ ਦੇ ਪਿੰਡ ਕੋਹਾੜਾ ਦੇ ਵਿੱਚ ਵੀ ਲਿਖੇ ਗਿਆ ਸੀ, ਬੰਗਾ ਦੇ ਵਿੱਚ ਵੀ ਲਿਖੇ ਗਿਆ ਸੀ ਤੇ ਹੁਣ ਜਿਹੜਾ ਫਿਰ ਤੋਂ garhshankar ਦੇ ਮਾਹਿਲਪੁਰ ਦੇ ਵਿੱਚ ਇਹ ਘਟਨਾ ਸਾਹਮਣੇ ਆਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਪੁਲਿਸ ਨੇ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ, ਪਰ ਅਜਿਹੀਆਂ ਘਟਨਾਵਾਂ ਹਾਲੇ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਸਵੀਰਾਂ ਤੁਸੀਂ ਸਾਡੀ ਸਕਰੀਨ ਤੇ ਸਾਫ਼ ਦੇਖ ਸਕਦੇ ਹੋ ਕਿ garhshankar ਦੇ ਕਸਬਾ ਮਾਹਿਲਪੁਰ ਦੇ ਵਿੱਚ ਮਾਹੌਲ ਨੂੰ ਖਰਾਬ ਕਰਨ ਵਾਲੇ ਵੱਖਵਾਦੀ ਨਾਅਰਿਆਂ ਦਾ ਦੌਰ ਲਗਾਤਾਰ ਹੀ ਜਾਰੀ ਹੈ। ਪਿਛਲੇ ਲਗਭਗ ਇੱਕ ਮਹੀਨੇ ਤੋਂ garhshankar ਦੇ ਕਸਬਾ ਮਾਹਿਲਪੁਰ ਦੇ ਵੱਖ-ਵੱਖ ਹਲਕਿਆਂ 'ਚ ਰਾਤ ਸਮੇਂ ਇਹ ਨਾਅਰੇ ਲਿਖੇ ਜਾਂਦੇ ਨੇ, ਜੋ ਕਿ ਪੁਲਿਸ ਲਈ ਵੀ ਹੁਣ ਚਿੰਤਾ ਦਾ ਵਿਸ਼ਾ ਬਣਦੇ ਜਾ ਰਹੇ ਨੇ। ਹਾਲਾਂਕਿ garhshankar ਦੇ ਕਸਬਾ ਮਾਹਿਲਪੁਰ, ਪਾਲਦੀ ਖੇੜਾ ਦੇ ਚਾਰ ਪਿੰਡਾਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਅਜਿਹੇ ਨਾਅਰੇ ਲਿਖੇ ਗਏ ਨੇ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚੀ ਇਹਨਾਂ ਨਾਅਰਿਆਂ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਨਾਲ ਹੀ ਪੁਲਿਸ ਨੇ ਵੱਖ-ਵੱਖ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਇਸ ਤੋਂ ਪਹਿਲਾਂ ਗੁਰਪਤਵੰਤ ਸਿੰਘ ਪੰਨੂ ਦਾ ਨਾਮ ਵੀ ਸਾਹਮਣੇ ਆ ਰਿਹਾ ਸੀ ਕਿ ਉਹਨਾਂ ਦੇ ਵੱਲੋਂ ਜਿਹੜਾ ਲੋਕਾਂ ਨੂੰ ਅਜਿਹਾ ਕਰਨ ਦੇ ਲਈ ਆਖਿਆ ਜਾਂਦਾ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਗੁਰਪਤਵੰਤ ਪੰਨੂ ਵੱਡੇ ਵੱਡੇ ਇਨਾਮ ਰੱਖ ਚੁੱਕੇ ਨੇ। ਸੋ ਉਹਨਾਂ ਨੇ ਕਿਹਾ ਹੈ ਕਿ ਕੋਈ ਖਾਲਿਸਤਾਨ ਝੰਡਾ ਲਹਿਰਾਵੇ ਤੇ ਕੋਈ ਨਾਅਰੇ ਲਿਖੇ ਤਾਂ ਉਹਨਾਂ ਨੂੰ ਡਾਲਰਾਂ ਦੇ ਹਿਸਾਬ ਨਾਲ ਇਨਾਮ ਦਿੱਤਾ ਜਾਵੇਗਾ। ਹਾਲਾਂਕਿ ਇਹ ਸੂਈ ਵੀ ਉਧਰ ਨੂੰ ਹੀ ਜਾ ਰਹੀ ਹੈ, ਪਰ ਹਾਲੇ ਤੱਕ ਸਾਫ਼ ਨਹੀਂ ਹੋ ਪਾਇਆ ਕਿ ਆਖਰਕਾਰ ਖਾਲਿਸਤਾਨ ਨਾਅਰੇ ਲਿਖਣ ਵਾਲਾ ਕੌਣ ਹੈ। ਫਿਲਹਾਲ ਦੀ ਘੜੀ ਦੱਸ ਦਿੰਦੇ ਹਾਂ ਕਿ garhshankar ਦੇ ਫਿਰ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕੰਧਾਂ ਦੇ ਉੱਪਰ ਖਾਲਿਸਤਾਨ ਦੇ ਨਾਅਰੇ ਲਿਖੇ ਗਏ ਨੇ, ਵੋਟ ਸਾਡਾ ਹੱਕ ਲਿਖਿਆ ਗਿਆ ਹੈ। ਇਹ ਵੀ ਲਿਖਿਆ ਗਿਆ ਹੈ ਕਿ 98% ਸ਼ਹੀਦੀਆਂ ਦੇ ਕੇ ਅਸੀਂ ਦੇਸ਼ ਨੂੰ ਆਜ਼ਾਦ ਕਰਵਾਇਆ ਹੈ ਤੇ ਹੁਣ ਅਸੀਂ ਵੋਟ ਲੈਣ ਦਾ ਹੱਕ ਰੱਖਦੇ ਹਾਂ। ਅਸੀਂ ਵੱਖਵਾਦੀ ਦੀ ਮੰਗ ਕਰਦੇ ਹਾਂ, ਵੱਖਰੇ ਦੇਸ਼ ਦੀ ਮੰਗ ਕਰਦੇ ਹਾਂ। ਇਹ ਲੰਬੇ ਸਮੇਂ ਤੋਂ ਮੰਗ ਚੱਲਦੀ ਆ ਰਹੀ ਹੈ, ਪਰ ਹਾਲੇ ਤੱਕ ਜਿਹੜਾ ਆ ਇਸ ਜਿਹੀਆਂ ਘਟਨਾਵਾਂ 'ਚ ਲਗਾਤਾਰ ਵਾਧਾ ਹੋ ਰਿਹਾ ਹੈ, ਰੁਕੀਆਂ ਨਹੀਂ ਹੈ। ਕਦੇ ਕਿਸੇ ਜ਼ਿਲ੍ਹੇ ਦੀ ਘਟਨਾ ਸਾਹਮਣੇ ਆਉਂਦੀ ਹੈ ਤੇ ਕਦੇ ਕਿਸੇ ਜ਼ਿਲ੍ਹੇ ਦੀ ਘਟਨਾ ਸਾਹਮਣੇ ਆਉਂਦੀ ਹੈ, ਪਰ ਪੁਲਿਸ ਦੀ ਕਾਰਜ ਪ੍ਰਣਾਲੀ ਤੇ ਸਵਾਲ ਵੀ ਜ਼ਰੂਰ ਖੜੇ ਹੁੰਦੇ ਕਿ ਆਖਰਕਾਰ ਕਿਹੜੇ ਲੋਕ ਨੇ ਜਦੋਂ ਲਿਖਦੇ ਨੇ ਆ ਕੇ ਪਿੰਡ ਵਿੱਚ ਪਹਿਰੇ ਲੱਗਣੇ ਜ਼ਰੂਰੀ ਹੋ ਜਾਂਦੇ ਨੇ, ਕਿਉਂਕਿ ਅਜਿਹੀਆਂ ਘਟਨਾਵਾਂ ਇੱਕ ਦਿਨ ਨਹੀਂ, ਹਾਲਾਂਕਿ 2-4 ਦਿਨਾਂ ਬਾਅਦ ਹੀ ਅਜਿਹੀਆਂ ਘਟਨਾਵਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਹਾਲਾਂਕਿ ਪੁਲਿਸ ਦਾ ਇਸ ਮਾਮਲੇ ਤੇ ਕੀ ਕਹਿਣਾ ਹੈ, ਉਹਨਾਂ ਨੇ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਪਰ ਪੁਲਿਸ ਨੇ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਮਾਮਲਾ ਜ਼ਰੂਰ ਦਰਜ ਕਰ ਲਿਆ। ਇਸੇ ਮਾਮਲੇ ਤੇ ਹਰ ਹਰ ਅਪਡੇਟ ਅਸੀਂ ਲਗਾਤਾਰ ਤੁਹਾਨੂੰ ਦਿੰਦੇ ਰਵਾਂਗੇ। ਤੁਸੀਂ ਸਾਡੇ ਨਾਲ ਇਸ ਤਰ੍ਹਾਂ ਜੁੜੇ ਰਹਿਣਾ। ਹੁਣ ਦਿਓ ਆਗਿਆ।